ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਲ੍ਹ adiyal ਪਿੰਡ ਵਿੱਚੋਂ ਕੀਤਾ ਜਾਵੇਗਾ ਗਣੇਸ਼ ਜੀ ਦਾ ਵਿਸਰਜਨ। ਦੱਸ ਦੇਣਾ ਚਾਹੁੰਦੇ ਹਾਂ ਕਿ ਪਿਛਲੇ 7 ਸਾਲਾਂ ਤੋਂ ਲਗਾਤਾਰ ਹਰ ਸਾਲ ਤੋਂ ਪਿੰਡ adiyal Rajinder Sharma ਦੀ ਦੇਖ ਰੇਖ ਵਿੱਚ ਕੀਤਾ ਜਾਵੇਗਾ ਗਣੇਸ਼ ਵਿਸਰਜਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ adiyal market committee ਦੇ ਪ੍ਰਧਾਨ ਪਵਨ ਕੁਮਾਰ ਰਿਸ਼ੂ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਰਜਿੰਦਰ ਸ਼ਰਮਾ ਦੇ ਘਰ ਸ਼੍ਰੀ ਗਣੇਸ਼ ਜੀ ਸਥਾਪਿਤ ਕੀਤੇ ਗਏ ਹਨ ਅਤੇ ਉਹਨਾਂ ਨੇ ਕਿਹਾ ਕਿ ਪਿਛਲੇ 4-5 ਦਿਨਾਂ ਤੋਂ ਲਗਾਤਾਰ ਗਣੇਸ਼ ਜੀ ਦੀ ਦਿਨ ਰਾਤ ਵੰਦਨਾ ਕੀਤੀ ਜਾ ਰਹੀ ਹੈ ਅਤੇ ਕੱਲ੍ਹ ਗਣੇਸ਼ ਜੀ ਦਾ ਦੁਪਹਿਰ 3 ਵਜੇ ਪੂਜਾ ਅਰਚਨਾ ਕਰਨ ਤੋਂ ਬਾਅਦ ਆਈ ਹੋਏ ਸੰਗਤ ਨੂੰ ਲੰਗਰ ਪ੍ਰਸਾਦ ਗ੍ਰਹਿਣ ਕਰਵਾ ਕੇ ਸ਼੍ਰੀ ਗਣੇਸ਼ ਜੀ ਦਾ ਵਿਸਰਜਨ ਕੀਤਾ ਜਾਵੇਗਾ। ਅਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕੱਲ੍ਹ 3 ਵਜੇ ਉੱਥੇ ਪਹੁੰਚ ਕੇ ਭਗਵਾਨ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਕਾਫੀ ਦਿਨ ਤੋਂ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਮੈਂ adiyal market ਦਾ ਪ੍ਰਧਾਨ ਹੋਣ ਦੇ ਨਾਤੇ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ, ਇਹ ਅਪੀਲ ਕਰਾਂਗਾ ਕਿ ਜਿਹੜਾ ਸਾਡੀ ਇਸ ਮਾਰਕੀਟ 'ਚ ਰਜਿੰਦਰ ਸ਼ਰਮਾ ਜੀ, ਉਹਨਾਂ ਦਾ ਪਰਿਵਾਰ ਤੇ ਮਾਰਕੀਟ ਵਾਲੇ ਜਾਂ ਪਿੰਡ ਵਾਲੇ, ਇਹਨਾਂ ਦੇ ਸਹਿਯੋਗ ਨਾਲ 7 ਸਾਲ ਤੋਂ ਗਣੇਸ਼ ਉਤਸਵ ਦਾ ਪ੍ਰੋਗਰਾਮ ਚੱਲ ਰਿਹਾ, ਜਿਹਦੇ ਵਿੱਚ ਕੱਲ੍ਹ 3 ਵਜੇ ਤੋਂ ਲੈ ਕੇ 4:30 ਵਜੇ ਤੱਕ adiyal market 'ਚ ਇਹਨਾਂ ਦੇ ਨਿਵਾਸ 'ਚ ਕੀਰਤਨ ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ 5 ਵਜੇ ਸਾਡਾ ਗਣੇਸ਼ ਮਹਾਰਾਜ ਦਾ ਵਿਸਰਜਨ ਦਾ ਸਮਾਂ ਹੈ। ਮੈਂ ਸਾਰੀ ਮਾਰਕੀਟ ਅੱਗੇ, ਕਲੋਨੀ ਅੱਗੇ, ਸ਼ਾਹਪੁਰ ਕੰਡੀ ਦੇ ਲੋਕਾਂ ਲਈ, ਜਗਿਆਲ ਵਾਲਿਆਂ ਨੂੰ ਇਹੀ ਆਪਣੇ ਵੱਲੋਂ ਮੈਂ ਅਪੀਲ ਕਰਾਂਗਾ, ਬੇਨਤੀ ਕਰਾਂਗਾ ਕਿ ਇਹਦੇ ਵਿੱਚ ਅਸੀਂ ਹੋਰ ਜਗ੍ਹਾ ਤੇ ਟਾਈਮ ਕੱਢਦੇ ਆ, ਇਸ ਸ਼ੁਭ ਕੰਮ 'ਚ ਟਾਈਮ ਕੱਢ ਕੇ ਆਪਣਾ ਕੀਮਤੀ ਸਮਾਂ, ਮੈਨੂੰ ਪਤਾ ਕਿ ਸਮਾਂ ਨਹੀਂ ਹੁੰਦਾ ਲੋਕਾਂ ਕੋਲ, ਕੀਮਤੀ ਸਮਾਂ ਕੱਢ ਕੇ ਆਉਣ ਤੇ ਗਣੇਸ਼ ਮਹਾਰਾਜ ਦਾ ਆਸ਼ੀਰਵਾਦ ਲੈਣ। ਮੈਨੂੰ ਇਹ ਪਤਾ ਹੈ ਕਿ ਜਿਹੜੇ ਆਉਣਗੇ, ਗਣੇਸ਼ ਮਹਾਰਾਜ ਦਾ ਆਸ਼ੀਰਵਾਦ ਲੈਣਗੇ, ਉਹਨਾਂ ਤੇ ਗਣੇਸ਼ ਦੀ ਕਿਰਪਾ ਬਣੀ ਰਹਿਣੀ ਹੈ। ਇੱਥੇ ਇਹਨਾਂ ਵੱਲੋਂ ਪ੍ਰਸ਼ਾਦ ਗ੍ਰਹਿਣ ਕਰਾਇਆ ਜਾਂਦਾ ਹੈ। ਮੈਂ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਆ ਕੇ ਜੋ ਵੀ ਗਣੇਸ਼ ਮਹਾਰਾਜ ਦਾ ਪ੍ਰਸ਼ਾਦ ਹੈ, ਉਹ ਆ ਕੇ ਗ੍ਰਹਿਣ ਕਰਨ ਤੇ ਗਣੇਸ਼ ਜੀ ਦਾ ਆਸ਼ੀਰਵਾਦ ਲੈਣ। ਜੈ ਗਣੇਸ਼ ਜੀ, ਜੈ ਭੋਲੇ ਸ਼ੰਕਰ ਦੀ।